Sarbjit sangrurvi ਦੀ ਰਚਨਾ। ਪਤਾ ਨਹੀਂ ਲੱਗਦਾ ਕਿਹੜੇ ਆਪਣੇ ਰਲ ਗਏ ਕਿਸ ਦੇ ਨਾਲ ਜੀ, ਪਤਾ ਨਾ ਲੱਗਦਾ ਕਿਹੜੇ ਆਪਣੇ ਰਲ ਗਏ ਕਿਸ ਦੇ ਨਾਲ ਜੀ। ਕਰਨ ਲਈ ਫੇਲ ਸਕੀਮਾਂ ਸਾਡੀਆਂ, ਸੈਂਟਰ ਚੱਲਦਾ ਪਿਆ ਚਾਲ ਜੀ, ਸੈਂਟਰ ਚੱਲਦਾ ਪਿਆ ਚਾਲ ਜੀ। ਕਿੰਨੇ ਮਹੀਨੇ ਬੀਤੇ ਕਈ ਮਾਰਾਂ ਸਹਿੰਦੇ ਨੂੰ, ਸ਼ਰਮ ਨਾ ਆਉਂਦੀ ਵਾਪਸ ਚੱਲੀਏ ਕਹਿੰਦੇ ਨੂੰ, ਸ਼ਰਮ ਨਾ ਆਉਂਦੀ ਵਾਪਸ ਚੱਲੀਏ ਕਹਿੰਦੇ ਨੂੰ। ਪਤਾ ਨਹੀਂ ਲੱਗਦਾ ਕਿਹੜੇ ਆਪਣੇ।